Waheguru ji ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਖਾਲਸਾ ਜੀ, ਅਸੀਂ ਹਰ ਰੋਜ਼ ਤੁਹਾਨੂੰ ਕੋਈ ਨਾ ਕੋਈ ਨਵੀਂ ਕਥਾ ਸਾਂਝੀ ਕਰਦੇ ਹਾਂ, ਜਿਸ ਨਾਲ ਕਿ ਅਸੀਂ ਇਹ ਮਾਰਗਦਰਸ਼ਨ ਕਰ ਸਕੀਏ ਕਿ ਦੇਖੋ, ਪਰਮਾਤਮਾ ਦੇ ਨਾਮ ਤੋਂ ਬਿਨਾਂ ਸਾਡੀ ਕਿਤੇ ਵੀ ਢੋਈ ਨਹੀਂ ਹੈ, ਕਿਉਂਕਿ ਜੇ ਅਸੀਂ ਪਰਮਾਤਮਾ ਦਾ ਨਾਮ ਲੈਂਦੇ ਹਾਂ ਤਾਂ ਸਾਡੇ ਜੀਵਨ ਦੇ ਵਿੱਚ ਕੁਛ ਅੰਸ਼, ਜੋ ਕੁਛ ਪਲ ਹੁੰਦੇ ਹਨ ਨਾ, ਉਹ ਸਾਡੇ ਵਧੀਆ ਜਾਣ ਵੀ ਜੇ ਅਸੀਂ ਰੱਬ ਦਾ ਨਾਮ ਲੈਂਦੇ ਹਾਂ। ਨਹੀਂ ਤਾਂ ਕਹਿੰਦੇ ਆ ਨਾ ਕਿ ਜੋ ਜਿਹਨੇ Waheguru ਦਾ ਨਾਮ ਹੀ ਨਹੀਂ ਨਾ ਲਿੱਤਾ, ਉਹ ਬੰਦਾ ਨਹੀਂ ਹੁੰਦਾ, ਉਹ ਮਨੁੱਖ ਮਨੁੱਖ ਨਹੀਂ, ਉਹ ਇੱਕ ਭੂਤ ਹੈ, ਕਿਉਂਕਿ ਭੂਤ ਪ੍ਰੇਤ ਹੀ ਹਨ ਜੋ ਰੱਬ ਤੋਂ ਦੂਰ ਹਨ। ਉਹੀ ਕਦੇ ਗੁਰਦੁਆਰਾ ਸਾਹਿਬ ਨਹੀਂ ਆ ਸਕਦੀਆਂ, ਨਾ ਕਿਸੇ ਮੰਦਰ 'ਚ, ਨਾ ਹੀ ਕਿਤੇ ਬਾਹਰ। ਅਤੇ ਜੇ ਬੰਦਾ ਨਾਮ ਜਪੇ, ਬਾਣੀ ਪੜ੍ਹੇ, ਬਾਣੀ ਦੇ ਨਾਲ ਜੁੜੇ, ਤਾਂ ਉਹਦਾ ਤਾਂ ਸਭ ਬੇੜੇ ਬੰਨੇ। ਦੇਖੋ, ਅੱਜ ਕੱਲ੍ਹ ਦਾ ਜੋ ਸਮਾਂ ਹੈ ਨਾ, ਇਹ ਸਮਾਂ ਅੱਜ ਕੱਲ੍ਹ ਤਾਂ ਕੋਈ ਕਿਸੇ ਦਾ ਸਕਾ ਨਹੀਂ ਹੁੰਦਾ। ਭੈਣ ਭਰਾ ਵੀ ਅੱਜ ਕੱਲ੍ਹ ਬਹੁਤ ਮਾੜੇ ਹਾਲਾਤ ਚੱਲ ਰਹੇ ਨੇ, ਕੋਈ ਕਿਸੇ ਦਾ ਸਕਾ ਨਹੀਂ ਹੁੰਦਾ। ਇਸ ਕਰਕੇ ਸਾਨੂੰ ਵਿਅਰਥ ਦੇ ਰਿਸ਼ਤਿਆਂ ਤੋਂ ਬਿਲਕੁਲ ਵੀ ਧਿਆਨ ਨਹੀਂ ਦੇਣਾ ਚਾਹੀਦਾ ਵੀ ਅਸੀਂ ਫਲਾਣੇ ਨਾਲ ਬਣਾ ਲਈਏ, ਅਸੀਂ ਕਿਸੇ ਦਾ ਭਲਾ ਕਰ ਸਕੀਏ। ਹਾਂ, ਭਲਾ ਕਰੋ, ਠੀਕ ਹੈ। ਕੋਈ ਗਰੀਬ ਹੈ, ਉਸ ਕੋਲ ਰੋਟੀ ਖਾਣ ਨੂੰ ਨਹੀਂ ਹੈ, ਉਹਦਾ ਭਲਾ ਕਰੋ। ਕੋਈ ਨੰਗੇ ਪੈਰ ਤੁਰ ਰਿਹਾ, ਉਸਨੂੰ ਚੱਪਲ ਲਵਾ ਦਿਓ। ਕੋਈ ਭੁੱਖਾ ਹੈ, ਉਸਨੂੰ ਭੋਜਨ ਕਰਵਾ ਦਿਓ। ਪਰ ਖਾਲਸਾ ਜੀ, ਅਸੀਂ ਬਸ ਆਹ ਰਿਸ਼ਤੇਦਾਰੀਆਂ ਨਿਭਾਉਂਦੇ ਨਿਭਾਉਂਦੇ ਹੀ ਆਪਣੀ ਜ਼ਿੰਦਗੀ ਖਤਮ ਕਰ ਲੈਂਦੇ ਹਾਂ, ਪਰ ਰੱਬ ਵਾਸਤੇ ਸਾਡੇ ਕੋਲ ਟਾਈਮ ਨਹੀਂ ਹੈ। ਅਸੀਂ ਸੋਚਦੇ ਹਾਂ ਹੁਣ ਅਸੀਂ ਜਵਾਨ ਹਾਂ, ਅਸੀਂ ਥੋੜ੍ਹੇ ਜਦੋਂ ਅਸੀਂ ਥੋੜ੍ਹੇ ਬੁੱਢੇ ਹੋ ਜਾਵਾਂਗੇ, ਫਿਰ ਅਸੀਂ ਰੱਬ ਦਾ ਨਾਮ ਲਵਾਂਗੇ। ਚਲੋ ਫਿਰ ਅਸੀਂ ਬਜ਼ੁਰਗ ਹੋ ਜਾਂਗੇ। ਬਜ਼ੁਰਗ ਹੋ ਕੇ ਕਹਿੰਦੇ ਹਾਂ ਵੀ ਹੁਣ ਅਸੀਂ ਆਪਣੇ ਹੋਰ ਦਾਦੀ ਪੋਤਿਆਂ ਦੇ ਵਿੱਚ ਰੁੱਝ ਜਾਂਦੇ ਹਾਂ। ਜੇ ਪਰਮਾਤਮਾ ਨੇ ਸਾਨੂੰ ਇੰਨੀ ਲੰਬੀ ਜ਼ਿੰਦਗੀ ਦਿੱਤੀ ਹੈ ਜੀਣ ਨੂੰ, ਜਿਹਦੇ ਵਿੱਚ ਕਿੰਨੇ ਦਿਨ ਹੁੰਦੇ ਨੇ, ਪਰ ਅਸੀਂ ਤਾਂ ਵੀ ਪਰਮਾਤਮਾ ਦਾ ਨਾਮ ਨਹੀਂ ਜਪਦੇ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਸਭ 'ਤੇ ਕਿਰਪਾ ਕਰਦੇ ਨੇ, ਸਭ 'ਤੇ। ਅੱਜ ਜੋ ਕਥਾ ਮੈਂ ਤੁਹਾਡੇ ਨਾਲ ਸਾਂਝੀ ਕਰਾਂਗੀ, ਉਹ ਇੱਕ ਵੀਰ ਦੀ ਹੈ। ਉਹ ਵੀਰ ਦੱਸਦਾ ਹੈ ਕਿ ਮੈਂ ਬਾਹਰ ਜਾਣ ਲਈ ਕਾਗਜ਼ ਲਾਏ ਸਨ, ਪਰ ਮੇਰੇ ਕਾਗਜ਼ ਤਾਂ ਪੂਰੇ ਸਨ, ਪਰ ਪਤਾ ਨਹੀਂ ਅੜਚਣ ਕਿੱਥੋਂ ਨਾ ਕਿੱਥੋਂ ਨਿਕਲ ਪੈਂਦੀ ਸੀ। ਕਹਿੰਦੇ ਵੀ ਜਿਵੇਂ ਮੁਕੱਦਰਾਂ 'ਚ ਬਾਹਰ ਜਾਣਾ ਲਿਖਿਆ ਹੀ ਨਾ ਹੋਵੇ। ਕਹਿੰਦੇ ਇੱਕ ਵਾਰ ਫਾਰਮ ਭਰੇ, ਪੈਸਾ ਲਾਇਆ, ਕਹਿੰਦੇ ਫਿਰ ਮੈਂ ਮੈਕਸੀਕੋ ਤੋਂ ਵਾਪਸ ਆ ਗਿਆ। ਮਾੜੀ ਕਿਸਮਤ ਸਮਝ ਲਓ ਜਾਂ ਆਪਣੀ ਕਿਸਮਤ ਸੋਚੋ ਕਿ ਹਜੇ ਉਹਦਾ ਦਾਣਾ ਪਾਣੀ ਉੱਥੇ ਨਹੀਂ ਲਿਖਿਆ ਹੋਇਆ। ਕਹਿੰਦੇ ਕਿ ਫਿਰ ਕਹਿੰਦੇ ਥੋੜ੍ਹੇ ਪੈਸੇ ਬਰਬਾਦ ਹੋਏ। ਕਹਿੰਦਾ ਫਿਰ ਮੈਂ ਨਾ ਦੁਬਾਰਾ ਮੇਰੇ ਘਰਦਿਆਂ ਨੇ ਚੁੱਕ ਕੇ ਪੈਸੇ, ਫਿਰ ਵੀ ਮਤਲਬ ਮੇਰਾ ਸ਼ੌਂਕ ਸੀ ਕਿ ਮੈਂ ਬਾਹਰ ਜਾਵਾਂ। ਕਹਿੰਦਾ ਫਿਰ ਮੇਰੇ ਘਰਦਿਆਂ ਨੇ ਪੈਸੇ ਚੁੱਕੇ ਅਤੇ ਮੈਨੂੰ ਬਾਹਰ ਭੇਜਣ ਦਾ ਫਿਰ ਅਸੀਂ ਕੀਤਾ ਕਿ ਹਾਂ, ਹੁਣ ਅਸੀਂ ਫਿਰ ਆਪਣਾ ਮੁੰਡਾ ਬਾਹਰ ਭੇਜਣਾ ਹੈ। ਕਹਿੰਦੇ ਮੇਰੇ ਮਾਤਾ ਜੀ ਬਹੁਤ ਅਰਦਾਸ ਬੇਨਤੀਆਂ ਕਰਾਉਂਦੇ ਸੀ ਕਿ ਪਰਮਾਤਮਾ ਮੇਰੇ ਬੱਚੇ ਨੂੰ ਵੀ ਕਿਤੇ ਬਾਹਰ ਪਹੁੰਚਾ ਦਿਓ। ਅਤੇ ਦੇਖੋ ਨਾ ਵੀ ਮਤਲਬ ਜਦੋਂ ਬੰਦੇ ਦੇ ਟਾਈਮ ਬਦਲਦਾ ਹੈ ਨਾ, ਤਾਂ ਬਹੁਤ ਹੀ ਛੇਤੀ ਬਦਲਦਾ ਹੈ। ਕਈ ਵੇਲੇ ਬੰਦੇ ਕੋਲ ਕੱਖ ਵੀ ਨਹੀਂ ਹੁੰਦਾ ਅਤੇ ਕਈ ਵੇਲੇ ਉਹੀ ਬੰਦਾ ਲੱਖਾਂ 'ਚ ਹੋ ਜਾਂਦਾ ਹੈ। ਇਹ ਪਰਮਾਤਮਾ ਦੀ ਨਜ਼ਰ ਹੁੰਦੀ ਹੈ ਕਿ ਜਿਹਦੇ 'ਤੇ ਨਜ਼ਰ ਸਵੱਲੀ ਹੋਵੇ ਪਰਮਾਤਮਾ ਦੀ, Waheguru ਦੀ ਨਜ਼ਰ ਸਵੱਲੀ ਹੋਵੇ ਨਾ, ਅਤੇ ਸਭ ਕੁਛ ਬਹੁਤ ਛੇਤੀ ਆਪਣੇ ਆਪ ਹੀ ਹੋਣ ਲੱਗ ਜਾਂਦੇ। ਜਿਵੇਂ ਨਾ ਆਪਾਂ ਅੱਗੇ ਅੱਗੇ ਤੁਰੀ ਜਾਈਏ, ਸਾਨੂੰ ਰਾਹ ਮਿਲੀ ਜਾਂਦਾ ਹੈ, ਅੱਗੇ ਅੱਗੇ ਫੇਰ ਤੁਰੀ ਜਾਈਏ, ਫੇਰ ਸਾਨੂੰ ਰਾਹ ਮਿਲੀ ਜਾਂਦਾ ਹੈ। ਉਹ ਵੀਰ ਕਹਿੰਦਾ ਕਿ ਮੈਂ ਬਾਹਰ ਜਾਣਾ ਸੀ, ਹੁਣ ਫੇਰ ਦੁਬਾਰਾ ਕਾਗਜ਼ ਲਾਏ। ਕਹਿੰਦੇ ਮੈਂ ਬਿਮਾਰ ਹੋ ਗਿਆ। ਕਹਿੰਦੇ ਮਾਤਾ ਜੀ ਨੇ ਕਿਹਾ ਕਿ ਚਲੋ ਮੈਂ ਤੈਨੂੰ ਨਾ ਦਰਬਾਰ ਸਾਹਿਬ ਰਾਮਦਾਸ ਗੁਰੂ ਜੀ ਦੇ ਘਰ ਮੱਥਾ ਟਿਕਾ ਲਿਆਉਂਦੀ ਹਾਂ। ਕਹਿੰਦੇ ਕਿ ਟੈਨਸ਼ਨ ਦੇ ਨਾਲ ਮੈਂ ਡਿਪਰੈਸ਼ਨ 'ਚ ਹੋ ਗਿਆ ਵੀ ਇੱਕ ਵਾਰ ਤਾਂ ਮੈਂ ਉੱਥੋਂ ਮੁੜ ਆਇਆ ਹਾਂ ਇੰਨਾ ਪੈਸਾ ਖਰਚ ਕਰਕੇ, ਹੁਣ ਜੇ ਮੈਂ ਦੁਬਾਰਾ ਵੀ ਜਾਂਦਾ ਵਾਂ ਫੇਰ ਨਾ ਕਿਤੇ ਮੇਰੇ ਨਾਲ ਇਹੋ ਜਿਹਾ ਕੁਝ ਹੋ ਜੇ। ਕਹਿੰਦੇ ਮੈਂ ਅਤੇ ਮੇਰੀ ਮਾਤਾ ਅਤੇ ਘਰ ਦੇ ਸਾਰੇ ਮੈਂਬਰ ਦੁਖੀ ਵੀ ਸਨ ਕਿ ਜਾਣਾ ਹੈ, ਇੱਕ ਖੁਸ਼ੀ ਵੀ ਸੀ ਕਿ ਹੁਣ ਪਰਮਾਤਮਾ ਕੋਈ ਅੜਚਨ ਨਾ ਪਾਵੇ, ਵੀ ਪਰਮਾਤਮਾ ਮੇਰੇ ਸਾਰੇ ਕਾਜ ਸਵਾਰੀ ਜਾਵੇ। ਦੇਖੋ, ਅਸੀਂ ਕੱਲ੍ਹ ਵੀ ਇੱਕ ਵੀਡੀਓ ਦੇ ਵਿੱਚ ਮੈਂ ਕਿਹਾ ਸੀ ਕਿ ਦੇਖੋ, ਜਦੋਂ ਤੱਕ ਸਾਡਾ ਕਹਿੰਦੇ ਆ ਨਾ, ਅਸੀਂ ਦੁਕਾਨਦਾਰ ਕੋਲੋਂ ਸੋਨਾ ਖਰੀਦਣ ਜਾਈਏ, ਜਦ ਤੱਕ ਅਸੀਂ ਉਹਨੂੰ ਪੂਰੀ ਕੀਮਤ ਨਾ ਦੇਵਾਂਗੇ, ਉਹਨੇ ਸਾਨੂੰ ਉਹ ਚੀਜ਼ ਨਹੀਂ ਦੇਣੀ ਸੁਨਿਆਰੇ ਨੇ। ਜਾਂ ਕੋਈ ਖਾਣ ਵਾਲੀ ਵੀ ਚੀਜ਼ ਲਈਏ ਅਤੇ ਅਸੀਂ ਅਗਰ ਦਸ ਰੁਪਏ ਜੇਬ 'ਚ ਹੋਈਏ ਅਤੇ ਪੰਜਾਹ ਰੁਪਏ ਵਾਲੀ ਚੀਜ਼ 'ਤੇ ਹੱਥ ਰੱਖਾਂਗੇ, ਉਹ ਸਾਨੂੰ ਕਦੇ ਨਹੀਂ ਮਿਲਣੀ। ਇਸ ਕਰਕੇ ਪਤਾ ਨਹੀਂ ਪਰਮਾਤਮਾ ਕਿੱਥੇ ਕਿੱਥੇ ਤੁਹਾਨੂੰ ਪਹੁੰਚਾ ਰਿਹਾ ਹੈ, ਵੀ ਕਿੰਨਾ ਤੁਸੀਂ ਪਾਠ ਕਰ ਚੁੱਕੇ ਹੋ, ਕਿੱਥੇ ਪੌੜੀ ਤੁਸੀਂ ਚੜ੍ਹਨਾ ਹੈ, ਕਿੱਥੋਂ ਤੁਸੀਂ ਕੀ ਬਣ ਜਾਣਾ ਹੈ। ਇਸ ਕਰਕੇ ਭਗਤੀ ਕਰਨਾ ਕਦੇ ਵੀ ਨਾ ਛੱਡੋ, ਪਾਠ ਕਰਨਾ ਕਦੇ ਵੀ ਨਾ ਛੱਡੋ, ਸਿਮਰਨ ਕਰਨਾ ਕਦੇ ਵੀ ਨਾ ਛੱਡੋ, ਕਿਉਂਕਿ ਕੀ ਪਤਾ ਨਹੀਂ ਤੁਹਾਡਾ ਕਿਸ ਦਿਨ ਦਾ ਕੀਤਾ ਹੋਇਆ ਪਾਠ ਤੁਹਾਨੂੰ ਪਾਰ ਲੱਗ ਜਾਣਾ ਹੈ। ਅਤੇ ਕਹਿੰਦੇ ਆ ਨਾ, ਪਾਠ ਕਰਨਾ ਚਾਹੀਦਾ ਹੈ, ਨਹੀਂ ਤੇ ਕਿਤੇ ਇਹ ਨਾ ਹੋਵੇ ਕਿ ਜੀਵਨ ਦੀ ਸਵਾਸਾਂ ਦੀ ਲੜੀ ਹੀ ਖਤਮ ਹੋ ਜਾਵੇ ਅਤੇ ਉਹ ਪਾਠ ਤੁਹਾਡਾ ਹੀ ਪੜ੍ਹਿਆ ਜਾਵੇ। ਬਹੁਤ ਇਹੋ ਜਿਹੇ ਮਨੁੱਖ ਹਨ ਜੋ ਪਾਠ ਤੋਂ ਕੰਨੀ ਕਤਰਾਉਂਦੇ ਹਨ, ਸਾਡੇ ਕੋਲ ਟਾਈਮ ਨਹੀਂ ਹੈ, ਸਾਡਾ ਮਨ ਨਹੀਂ ਕਰਦਾ, ਸਾਡਾ ਮਨ ਨਹੀਂ ਲੱਗਦਾ। ਜਦ ਸਾਨੂੰ ਪਤਾ ਹੋਵੇ ਕਿ ਸਾਨੂੰ ਬੁਖਾਰ ਹੈ, ਅਸੀਂ ਡਾਕਟਰ ਕੋਲ ਜਾ ਕੇ ਦਵਾਈ ਲੈਣੀ ਹੋਵੇ, ਭਾਵੇਂ ਰਾਤ ਦੇ ਗਿਆਰਾਂ ਕਿਉਂ ਨਾ ਵੱਜ ਜਾਣ, ਅਸੀਂ ਜਾਂਦੇ ਹਾਂ ਨਾ। ਦਿਨੇ ਸਿਖਰ ਦੁਪਹਿਰਾ ਧੁੱਪ ਹੋਵੇ, ਸਾਨੂੰ ਪਤਾ ਹੈ ਸਾਨੂੰ ਬੁਖਾਰ ਚੜ੍ਹਿਆ, ਅਸੀਂ ਦਵਾਈ ਲੈਣ ਜਾਣਾ ਹੈ, ਅਸੀਂ ਕੁਛ ਵੀ ਕਰਕੇ ਉਸ ਚੀਜ਼ ਤੱਕ ਜਾਵਾਂਗੇ। ਇਹੋ ਜਿਹੀ ਲਗਨ ਆਪਣੇ ਪਰਮਾਤਮਾ ਦੇ ਨਾਲ ਲਾਓ ਨਾ, ਇਹੋ ਜਿਹੀ ਨਜ਼ਰ ਆਪਣੇ ਪਿਤਾ ਪਰਮੇਸ਼ਵਰ, ਆਪਣੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨਾਲ ਲਾਓ, ਗੁਰੂ ਰਾਮਦਾਸ ਜੀ ਦੇ ਘਰ ਨਾਲ ਲਾਓ, ਜਿਹਦੇ ਨਾਲ ਕਿ ਤੁਹਾਡੀ ਤਰੱਕੀ ਹੋਣੀ ਹੈ, ਜਿਹਦੇ ਨਾਲ ਕਿ ਤੁਹਾਡੇ ਸਾਰੇ ਕਾਰਜ ਰਾਸ ਹੋਣੇ ਹਨ, ਜਿਹਨੇ ਕਿ ਹਰ ਥਾਂ 'ਤੇ ਤੁਹਾਡੇ ਅੰਗ ਸੰਗ ਸਹਾਈ ਹੋਣਾ ਹੈ। ਘਰ ਦੇ ਕੰਮ ਵਿੱਚ, ਨੌਕਰੀ 'ਤੇ ਜਾਣ ਲੱਗਿਆਂ, ਕਿਤੇ ਵੀ ਜਾਣ ਲੱਗਿਆਂ, ਜੇ ਤੁਸੀਂ ਸ਼ੁਕਰਾਨਾ ਕਰਦੇ ਹੋ ਨਾ, ਤਾਂ ਇਹ ਸਭ ਤੋਂ ਵੱਡੀ ਦਾਤ ਹੈ ਪਰਮਾਤਮਾ ਦੀ ਕਿ ਤੁਸੀਂ ਸ਼ੁਕਰਾਨੇ ਜੋਗੇ ਪਰਮਾਤਮਾ ਨੇ ਕਰਤੇ ਵੀ ਤੁਸੀਂ ਸ਼ੁਕਰਾਨਾ ਕਰ ਰਹੇ ਹੋ। ਨਹੀਂ ਤਾਂ ਮੰਗ ਮੰਗ ਕੇ ਗੁਜ਼ਾਰਾ ਕਰਨ ਵਾਲੇ ਇੱਕ ਭਿਖਾਰੀ ਨੂੰ ਦੇਖੋ ਕਿ ਉਹਦਾ ਜੀਵਨ ਕਿਹੋ ਜਿਹਾ ਹੈ, ਉਹਨੂੰ ਸਾਡੇ ਵਰਗਿਆਂ ਕੋਲ ਮੰਗਣਾ ਪੈਂਦਾ ਹੈ। ਅਸੀਂ ਤਾਂ ਫਿਰ ਇਨਸਾਨ ਇਹੋ ਜਿਹੇ ਹਾਂ ਜਿਨ੍ਹਾਂ ਨੂੰ ਪਰਮਾਤਮਾ ਨੇ ਸਭ ਕੁਛ, ਸਾਰੀਆਂ ਦਾਤਾਂ ਦਿੱਤੀਆਂ ਨੇ, ਪਰ ਸਾਡੇ ਕੋਲ ਸੰਭਾਲੀਆਂ ਨਹੀਂ ਜਾਂਦੀਆਂ। ਸਾਰੇ ਧਨ ਦੌਲਤ ਸ਼ੋਹਰਤ ਪੈਸਾ ਸਭ ਕੁਛ ਪਰਮਾਤਮਾ ਨੇ ਦਿੱਤਾ ਹੈ, ਫਿਰ ਵੀ ਅਸੀਂ ਸ਼ੁਕਰਾਨੇ ਵਜੋਂ ਕਹਿ ਦਿੰਦੇ ਹਾਂ ਜੀ ਸਾਡੇ ਕੋਲ ਟਾਈਮ ਹੀ ਨਹੀਂ ਹੈਗਾ। ਬਹੁਤ ਆਸਾਨੀ ਨਾਲ ਆਹ ਵਰਡ ਯੂਜ਼ਿੰਗ ਹੋ ਜਾਂਦੇ ਹੈ ਕਿ ਸਾਡੇ ਕੋਲ ਪਾਠ ਕਰਨ ਦਾ ਸਮੇਂ ਨਹੀਂ ਹੈ। Waheguru ਜੀ, ਪਾਠ ਕਰਨ ਦਾ ਸਮੇਂ ਨਹੀਂ ਹੈ, ਕਥਾ ਕਰਨ ਦਾ, ਸੁਣਨ ਦਾ ਵੀ ਸਮਾਂ ਨਹੀਂ ਹੈ। ਜਦੋਂ ਰਾਤ ਨੂੰ ਅਸੀਂ ਆਪਣੇ ਬੈੱਡ 'ਤੇ ਪੈਂਦੇ ਹਾਂ ਨਾ, ਅਤੇ ਉਦੋਂ ਤੁਸੀਂ ਇੱਕ ਕਥਾ Waheguru ਦਾ ਸਿਮਰਨ ਲਾ ਲਵੋ ਦਸ ਮਿੰਟ, ਨਾਲੇ ਤਾਂ ਤੁਹਾਨੂੰ ਨੀਂਦ ਵਧੀਆ ਆਊਗੀ ਅਤੇ ਨਾਲੇ ਤੁਸੀਂ ਉਸ ਸਿਮਰਨ ਦਾ ਆਨੰਦ ਮਾਣ ਸਕਦੇ ਹੋ ਅਤੇ ਨਾਲੇ ਪਰਮਾਤਮਾ ਦਾ ਨਾਮ ਜਪਿਆ ਜਾਊਗਾ। ਕਈ ਵੇਲੇ ਮਨ 'ਚ ਵਿਕਾਰਾਂ ਉੱਠਦੀਆਂ ਨੇ, ਸਾਨੂੰ ਨੀਂਦ ਨਹੀਂ ਆਉਂਦੀ, ਬਹੁਤ ਟੈਨਸ਼ਨ 'ਚ ਹੁੰਦੇ ਹਾਂ ਆਪਾਂ, ਇੱਧਰ ਉੱਧਰ ਸੋਚਦੇ ਹਾਂ, ਬੈੱਡ 'ਤੇ ਪਾਸੇ ਮਾਰੀ ਜਾਂਦੇ ਹਾਂ। ਇਹਦੇ ਨਾਲੋਂ ਚੰਗਾ ਕਿ ਕੋਈ ਕਥਾ ਲਾ ਲਓ। ਇੰਨੀਆਂ ਕਥਾ ਨੇ ਕਿ ਹਾਂ ਪਰਮਾਤਮਾ ਦਾ ਨਾਮ ਲੈਣ ਲਈ, ਪਰਮਾਤਮਾ ਦਾ ਕਿਵੇਂ ਅਸੀਂ ਨਾਮ ਲਈਏ, ਕਿਵੇਂ ਜਪੀਏ Waheguru. ਆਪਾਂ ਕੋਈ ਵੀ ਕਥਾ ਲਾ ਕੇ ਆਪਣਾ ਮਨ ਸ਼ਾਂਤ ਕਰ ਸਕਦੇ, ਪਰਮਾਤਮਾ ਦੇ ਨਾਲ ਜੁੜ ਸਕਦੇ। ਕਈ ਵੇਲੇ ਕੋਈ ਕਥਾ ਕਿੱਧਰੋਂ ਆਪਣੇ ਮਨ 'ਤੇ ਪ੍ਰਭਾਵਿਤ ਹੋ ਜਾਣੀ ਹੈ, ਸਾਨੂੰ ਕਿੰਨਾ ਕੁ ਪਰਮਾਤਮਾ ਦੇ ਨਾਲ ਜੋੜ ਦੇਣਾ ਹੈ ਨਾ, ਇਹਦਾ ਵੀ ਅਸਰ ਹੁੰਦਾ ਹੈ ਇੱਕ ਕਿ ਆਪਾਂ ਕੋਈ ਕਥਾ ਸੁਣੀ, ਸਾਡੇ ਮਨ 'ਤੇ ਗਹਿਰਾ ਅਸਰ ਕੀਤਾ ਉਹਨੇ। ਇਸ ਕਰਕੇ ਕਹਿੰਦੇ ਹਾਂ ਕਿ ਅਸੀਂ ਪਰਮਾਤਮਾ ਦਾ ਨਾਮ ਲਿਆ ਕਰੀਏ, ਪਰਮਾਤਮਾ ਦਾ ਨਾਮ ਜਪਿਆ ਕਰੀਏ, ਕਿਉਂਕਿ ਜੇ ਅਸੀਂ ਪਰਮਾਤਮਾ ਦਾ ਨਾਮ ਜਪਾਂਗੇ ਨਾ ਤਾਂ ਅਸੀਂ ਜੀਵਨ 'ਚ ਆਪਣੇ ਜੀਵਨ 'ਚ ਤਰੱਕੀਆਂ ਪਾ ਸਕਾਂਗੇ, ਅਸੀਂ ਆਪਣੇ ਜੀਵਨ ਨੂੰ ਖੁਸ਼ਹਾਲ ਬਣਾ ਸਕਦੇ ਹਾਂ। ਦੇਖੋ ਹੁਣ ਉਹ ਵੀਰ ਕਹਿੰਦਾ ਕਿ ਘਰਦਿਆਂ ਨੇ ਸੋਚਿਆ ਕਿ ਹੁਣ ਅਸੀਂ ਗੁਰਦੁਆਰਾ ਸਾਹਿਬ ਜਾ ਕੇ ਆਈਏ। ਕਹਿੰਦੇ ਅਸੀਂ ਸਾਰੇ ਤਿਆਰ ਹੋ ਕੇ ਗੁਰਦੁਆਰਾ ਸਾਹਿਬ ਗਏ, ਮੱਥਾ ਟੇਕਿਆ, ਅਰਦਾਸ ਕਰਾਈ। ਕਹਿੰਦੇ ਮਾਤਾ ਜੀ ਨੇ ਘਿਓ ਲਿਆਂਦਾ ਉੱਥੋਂ ਦੀ ਜੋਤ ਦਾ, ਅਤੇ ਕਹਿੰਦੇ ਉਹ ਮੈਨੂੰ ਵੀ ਥੋੜ੍ਹਾ ਜਿਹਾ ਡੱਬੀ 'ਚ ਪਾ ਕੇ ਦੇ ਦਿੱਤਾ ਵੀ ਚਲੋ ਤੂੰ ਵੀ ਆਪਣੇ ਮਤਲਬ ਜਦੋਂ ਵੀ ਤੈਨੂੰ ਕੋਈ ਪ੍ਰੋਬਲਮ ਆਵੇ, ਤੈਨੂੰ ਟੈਨਸ਼ਨ ਹੋਵੇ ਜਾਂ ਕੁਛ ਵੀ ਹੋਵੇ, ਤੂੰ ਆਪਣੇ ਨਾਲ ਵੀ ਲੈ ਜਾਈਂ ਵੀ ਤੇਰੇ ਹੁਣ ਫਲਾਈਟ ਦਾ ਸਮੇਂ ਸੀ। ਮਾਤਾ ਜੀ ਹੁਣੀ ਕਹਿੰਦੇ ਅਸੀਂ ਸਾਰੇ ਘਰ ਆ ਗਏ। ਅਸੀਂ ਘਰੇ ਆ ਕੇ ਵੀ ਪਾਠ ਕਰਨਾ, ਜੋਤ ਕਰਨੀ ਅਤੇ ਅਸੀਂ ਚੁਪਹਿਰਾ ਸਾਹਿਬ ਕਰਨਾ। ਦੇਖੋ, ਇੰਡੀਆ 'ਚ ਨਹੀਂ, ਪੰਜਾਬ 'ਚ ਨਹੀਂ, ਹਰ ਥਾਂ ਥਾਂ ਅਮੈਰੀਕਾ, ਇਟਲੀ, ਕਨੇਡਾ, ਕਿੱਥੇ ਵੀ ਦੇਖ ਲਓ, ਇਹ ਚੁਪਹਿਰਾ ਸਾਹਿਬ ਹਰ ਲੋਕ ਕਿੱਥੋਂ ਕਿੱਥੋਂ ਬੈਠੇ ਲੋਕ ਜਿਹੜੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰਬਾਰ 'ਤੇ ਨਹੀਂ ਆ ਸਕਦੇ, ਉਹ ਲੋਕ ਵੀ ਚੁਪਹਿਰਾ ਕੱਟਦੇ ਨੇ ਉੱਥੇ ਬਹਿ ਕੇ। ਉੱਥੇ ਬਹਿ ਕੇ ਉਹ ਔਨਲਾਈਨ ਚੁਪਹਿਰਾ ਕੱਟਦੇ ਨੇ ਆਪਣੇ ਘਰਾਂ 'ਚ, ਉੱਥੇ ਵੀ ਗੁਰਦੁਆਰਾ ਸਾਹਿਬ 'ਚ ਚੁਪਹਿਰਾ ਕੱਟਦੇ ਨੇ। ਕਈ ਤਾਂ ਇਹੋ ਜਿਹੇ ਲੋਕ ਵੀ ਵੇਖੇ ਨੇ, ਕਈ ਇਹੋ ਜਿਹੀਆਂ ਹੱਡ ਬੀਤੀਆਂ।